ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਦੋਸਤੋ, ਜਦੋਂ ਸਾਡਾ ਦਿਮਾਗ ਚੰਗੇ ਤਰੀਕੇ ਨਾਲ ਕੰਮ ਕਰਦਾ ਹੈ ਤਾਂ ਹੀ ਅਸੀਂ ਚੰਗਾ ਸੋਚ ਸਕਦੇ ਹਾਂ ਤੇ ਜ਼ਿੰਦਗੀ ਵਿੱਚ ਚੰਗੇ ਚੰਗੇ ਬਦਲਾਵ ਲਿਆ ਸਕਦੇ ਹਾਂ। ਜੇਕਰ ਜ਼ਿੰਦਗੀ 'ਚ ਤੁਸੀਂ ਵੱਡੇ ਫੈਸਲੇ ਲੈਣੇ ਹਨ ਤੇ ਮੁਸ਼ਕਲ ਹਾਲਾਤਾਂ ਤੋਂ ਬਾਹਰ ਆਉਣਾ ਹੈ ਤਾਂ ਮਾਨਸਿਕ ਤੌਰ ਤੇ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਜ਼ਰੂਰੀ ਨਹੀਂ ਕਿ ਤੁਹਾਡੀ ਜ਼ਿੰਦਗੀ ਵਿੱਚ ਹਰ ਪਲ ਚੰਗਾ ਹੀ ਹੋਵੇ ਤੇ ਤੁਸੀਂ ਉਦੋਂ ਹੀ ਖੁਸ਼ ਰਹੋ। ਕਦੇ-ਕਦੇ ਜ਼ਿੰਦਗੀ ਵਿੱਚ ਇਸ ਤਰ੍ਹਾਂ ਦਾ ਸਮਾਂ ਵੀ ਆਵੇਗਾ ਜਿੱਥੇ ਸਾਨੂੰ ਮੁਸੀਬਤਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਕਈ ਵਾਰ ਹੁੰਦਾ ਹੈ ਕਿ ਇਨਸਾਨ ਮੁਸੀਬਤਾਂ ਦਾ ਸਾਹਮਣਾ ਕਰਦੇ-ਕਰਦੇ, ਆਪਣੇ ਮੁਸ਼ਕਲ ਹਾਲਾਤਾਂ ਨਾਲ ਲੜਦੇ-ਲੜਦੇ ਆਪਣੀ ਜ਼ਿੰਦਗੀ ਤੋਂ ਹਾਰਨ ਲੱਗਦਾ ਹੈ, ਪਰ ਉੱਥੇ ਹੀ ਜੋ ਮਨੁੱਖ ਮਾਨਸਿਕ ਤੌਰ ਤੇ ਮਜ਼ਬੂਤ ਹੁੰਦਾ ਹੈ, ਉਹ ਇਹਨਾਂ ਮੁਸ਼ਕਲ ਹਾਲਾਤਾਂ ਤੋਂ ਬਾਹਰ ਜ਼ਰੂਰ ਨਿਕਲ ਆਉਂਦਾ ਹੈ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ 'ਚ ਅਸੀਂ ਆਪਣੇ ਮੁਸ਼ਕਲ ਸਮੇਂ ਤੋਂ ਬਾਹਰ ਕਿਵੇਂ ਆਈਏ, ਇਸ ਤੇ ਚਰਚਾ ਕਰਨ ਵਾਲੇ ਹਾਂ। ਮੈਂ ਤੁਹਾਨੂੰ 8 ਨਿਯਮ ਦੱਸਣ ਵਾਲੀ ਹਾਂ। ਜੇਕਰ ਤੁਸੀਂ ਇਹਨਾਂ ਨੂੰ ਜਾਣ ਲਓ ਤੇ ਸਮਝ ਲਓ ਤਾਂ ਯਕੀਨ ਮੰਨਿਓ ਤੁਸੀਂ ਆਪਣੇ ਮੁਸ਼ਕਲ ਹਾਲਾਤਾਂ ਤੋਂ ਜ਼ਰੂਰ ਬਾਹਰ ਨਿਕਲ ਸਕੋਗੇ ਤੇ ਤੁਸੀਂ ਮਾਨਸਿਕ ਤੌਰ ਤੇ ਇੱਕ ਮਜ਼ਬੂਤ ਇਨਸਾਨ ਬਣ ਜਾਓਗੇ। ਤਾਂ ਦੋਸਤੋ, ਅੱਜ ਦੀ ਇਹ ਵੀਡੀਓ ਬਹੁਤ ਹੀ ਗਿਆਨਵਰਧਕ ਹੋਣ ਵਾਲੀ ਹੈ, ਇਸ ਨੂੰ ਛੱਡ ਕੇ ਕਿਤੇ ਵੀ ਨਾ ਜਾਣਾ। ਦੋਸਤੋ, ਇੱਕ ਵਾਰ ਇੱਕ ਮਹਾਤਮਾ ਆਪਣੇ ਆਸ਼ਰਮ 'ਚ ਆਪਣੇ ਚੇਲਿਆਂ ਨੂੰ ਦਿਮਾਗ ਦੇ ਉੱਪਰ ਕੁਝ ਪ੍ਰਵਚਨ ਦੇ ਰਹੇ ਸੀ। ਮਹਾਤਮਾ ਜੀ ਕਹਿ ਰਹੇ ਸਨ ਕਿ ਇਨਸਾਨ ਦੇ ਦਿਮਾਗ ਵਿੱਚ ਵਿਚਾਰ ਕਦੇ ਚੰਗੇ ਹੁੰਦੇ ਹਨ ਤਾਂ ਕਦੇ ਬੁਰੇ ਹੁੰਦੇ ਹਨ। ਚੰਗੇ ਵਿਚਾਰ ਜਦੋਂ ਉਸਦੇ ਦਿਮਾਗ 'ਚ ਜਨਮ ਲੈਂਦੇ ਹਨ ਤਾਂ ਉਹ ਚੰਗੀਆਂ ਤੇ ਕਲਿਆਣਕਾਰੀ ਗੱਲਾਂ ਸੋਚਦਾ ਹੈ, ਪਰ ਉੱਥੇ ਹੀ ਜੇਕਰ ਬੁਰੇ ਤੇ ਗਲਤ ਵਿਚਾਰ ਜਨਮ ਲੈਂਦੇ ਹਨ ਤਾਂ ਉਸ ਨਾਲ ਉਸਦਾ ਖਾਤਮਾ ਹੁੰਦਾ ਹੈ। ਉਸੇ ਵੇਲੇ ਇੱਕ ਚੇਲਾ ਖੜ੍ਹਾ ਹੁੰਦਾ ਹੈ ਤੇ ਗੁਰੂ ਨੂੰ ਪੁੱਛਦਾ ਹੈ ਕਿ ਹੇ ਮਹਾਤਮਾ, ਕੀ ਕੋਈ ਇਸ ਤਰ੍ਹਾਂ ਦਾ ਤਰੀਕਾ ਤੁਸੀਂ ਦੱਸ ਸਕਦੇ ਹੋ ਜਿਸ ਨਾਲ ਅਸੀਂ ਆਪਣੇ ਦਿਮਾਗ ਨੂੰ ਮਜ਼ਬੂਤ ਤੇ ਤਾਕਤਵਰ ਬਣਾ ਸਕੀਏ ਤੇ ਖੁਦ ਨੂੰ ਮਾਨਸਿਕ ਤੌਰ ਤੇ ਮਜ਼ਬੂਤ ਕਰ ਸਕੀਏ? ਮਹਾਤਮਾ ਕਹਿੰਦੇ ਹਨ ਕਿ ਜ਼ਰੂਰ ਮੈਂ ਦੱਸਾਂਗਾ, ਪਰ ਉਸ ਤੋਂ ਪਹਿਲਾਂ ਮੈਂ ਕੁਝ ਗੱਲਾਂ ਮਨ ਬਾਰੇ ਦੱਸ ਰਿਹਾ ਹਾਂ ਜਿਸ ਨੂੰ ਤੁਸੀਂ ਧਿਆਨ ਨਾਲ ਸੁਣਨਾ, ਤਾਂ ਹੀ ਜਾ ਕੇ ਤੁਹਾਨੂੰ ਸਮਝ ਆਵੇਗਾ ਕਿ ਮਾਨਸਿਕ ਤੌਰ ਤੇ ਮਜ਼ਬੂਤ ਕਿਵੇਂ ਬਣੀਏ। ਮਹਾਤਮਾ ਜੀ ਕਹਿੰਦੇ ਹਨ ਕਿ ਜਦੋਂ ਵੀ ਅਸੀਂ ਕੁਝ ਸੋਚਦੇ ਹਾਂ ਤਾਂ ਸਭ ਤੋਂ ਪਹਿਲਾਂ ਇਹ ਵਿਚਾਰ ਸਾਡੇ ਦਿਮਾਗ 'ਚ ਜਨਮ ਲੈਂਦੇ ਹਨ ਤੇ ਉਸੇ ਅਨੁਸਾਰ ਸਾਡਾ ਪੂਰਾ ਸਰੀਰ ਕੰਮ ਕਰਨ ਲੱਗਦਾ ਹੈ। ਮੰਨ ਲਓ ਤੁਸੀਂ ਕੋਈ ਦੁੱਖ ਭਰੀ ਗੱਲ ਸੋਚਦੇ ਹੋ ਤਾਂ ਤੁਸੀਂ ਬਿਲਕੁਲ ਸਥਿਰ ਹੋ ਜਾਂਦੇ ਹੋ ਤੇ ਤੁਹਾਡੇ ਸਰੀਰ 'ਚੋਂ ਊਰਜਾ ਘੱਟ ਹੋਣ ਲੱਗਦੀ ਹੈ। ਪਰ ਉੱਥੇ ਹੀ ਜੇਕਰ ਤੁਸੀਂ ਕੁਝ ਉਤਸ਼ਾਹ ਭਰੀਆਂ ਗੱਲਾਂ ਸੋਚਦੇ ਹੋ ਤਾਂ ਤੁਹਾਡੇ ਸਰੀਰ ਅੰਦਰ ਅਸੀਮਿਤ ਊਰਜਾ ਵਹਿਣ ਲੱਗਦੀ ਹੈ। ਇਹ ਸਭ ਸਾਡੇ ਦਿਮਾਗ 'ਚ ਪੈਦਾ ਹੋ ਰਹੇ ਵਿਚਾਰਾਂ 'ਤੇ ਨਿਰਭਰ ਕਰਦਾ ਹੈ। ਹੁਣ ਤੁਹਾਨੂੰ ਮੇਰੀਆਂ ਗੱਲਾਂ ਬਹੁਤ ਚੰਗੇ ਤਰੀਕੇ ਨਾਲ ਸਮਝ ਆ ਜਾਣਗੀਆਂ।
ਹੁਣ ਮੈਂ ਦੱਸਣ ਜਾ ਰਿਹਾ ਕਿ ਮਾਨਸਿਕ ਤੌਰ 'ਤੇ ਅਸੀਂ ਮਜ਼ਬੂਤ ਕਿਵੇਂ ਬਣੀਏ। ਮੈਂ ਤੁਹਾਨੂੰ 8 ਤਰੀਕੇ ਦੱਸਾਂਗਾ। ਜੇਕਰ ਤੁਸੀਂ ਉਹਨਾਂ 8 ਤਰੀਕਿਆਂ ਨੂੰ ਆਪਣੇ ਦਿਮਾਗ 'ਚ ਬਿਠਾ ਲਿਆ ਤੇ ਉਵੇਂ ਹੀ ਸੋਚਦੇ ਹੋ, ਤਾਂ ਯਕੀਨ ਮੰਨਿਓ ਤੁਹਾਡਾ ਸਰੀਰ ਵੀ ਉਵੇਂ ਹੀ ਕੰਮ ਕਰਨ ਲੱਗੇਗਾ, ਜਿਵੇਂ ਕਿ ਮੈਂ ਪਹਿਲਾਂ ਦੱਸ ਚੁੱਕਿਆ ਹਾਂ। ਮਹਾਤਮਾ ਜੀ ਕਹਿੰਦੇ ਹਨ ਕਿ ਮਾਨਸਿਕ ਤੌਰ 'ਤੇ ਮਜ਼ਬੂਤ ਬਣਨ ਦਾ ਪਹਿਲਾ ਨਿਯਮ ਹੈ, ਜੋ ਹੋ ਚੁੱਕਿਆ ਹੈ ਉਸ ਦੀ ਪਰਵਾਹ ਕਰਨਾ ਛੱਡ ਦਿਓ। ਮਹਾਤਮਾ ਜੀ ਕਹਿੰਦੇ ਹਨ ਕਿ ਹੁਣ ਮੈਨੂੰ ਇਹ ਦੱਸੋ ਕਿ ਸੂਰਜ ਕਿਸ ਦਿਸ਼ਾ 'ਚੋਂ ਨਿਕਲਦਾ ਹੈ? ਤਾਂ ਸਾਰੇ ਚੇਲਿਆਂ ਨੇ ਇਕੱਠੇ ਜਵਾਬ ਦਿੱਤਾ ਕਿ ਗੁਰੂ ਜੀ, ਸੂਰਜ ਪੂਰਬ ਦਿਸ਼ਾ 'ਚੋਂ ਨਿਕਲਦਾ ਹੈ। ਫਿਰ ਮਹਾਤਮਾ ਜੀ ਨੇ ਕਿਹਾ, ਜੇਕਰ ਮੈਂ ਇਹ ਕਹਾਂ ਕਿ ਸੂਰਜ ਪੱਛਮ ਦਿਸ਼ਾ 'ਚ ਨਿਕਲੇ ਤਾਂ ਕੀ ਉਹ ਨਿਕਲੇਗਾ? ਸਾਰੇ ਚੇਲੇ ਕਹਿੰਦੇ ਕਿ ਬਿਲਕੁਲ ਨਹੀਂ, ਸੂਰਜ ਤਾਂ ਪੂਰਬ ਦਿਸ਼ਾ 'ਚ ਹੀ ਨਿਕਲੇਗਾ, ਅਸੀਂ ਉਸਦੇ ਸਥਾਨ ਨੂੰ ਬਦਲ ਨਹੀਂ ਸਕਦੇ। ਫਿਰ ਮਹਾਤਮਾ ਜੀ ਕਹਿੰਦੇ ਹਨ ਕਿ ਮੰਨ ਲਓ ਬਾਰਿਸ਼ ਦਾ ਮੌਸਮ ਹੈ ਤੇ ਜੇਕਰ ਮੈਂ ਬੋਲਾਂ ਕਿ ਬਾਰਿਸ਼ ਬੰਦ ਹੋ ਜਾਵੇ, ਤਾਂ ਕੀ ਮੇਰੇ ਬੋਲਣ ਨਾਲ ਬਾਰਿਸ਼ ਬੰਦ ਹੋ ਜਾਵੇਗੀ? ਚੇਲਿਆਂ ਨੇ ਕਿਹਾ ਕਿ ਨਹੀਂ ਗੁਰੂ ਜੀ, ਇਹ ਤਾਂ ਮੌਸਮ ਦੇ ਬਦਲਾਅ ਦੀ ਵਜ੍ਹਾ ਨਾਲ ਹੋਵੇਗਾ। ਜਦੋਂ ਮੌਸਮ 'ਚ ਬਦਲਾਅ ਹੋਵੇਗਾ ਤਾਂ ਬਾਰਿਸ਼ ਬੰਦ ਹੋ ਜਾਵੇਗੀ। ਫਿਰ ਗੁਰੂ ਜੀ ਕਹਿੰਦੇ ਹਨ ਕਿ ਜੇਕਰ ਮੈਂ ਤੁਹਾਨੂੰ ਇਹ ਕਹਾਂ ਕਿ ਠੰਡ ਦੇ ਮੌਸਮ 'ਚ ਗਰਮੀ ਪੈਣ ਲੱਗੇ, ਕੀ ਇਸ ਤਰ੍ਹਾਂ ਹੋਣ ਵਾਲਾ ਹੈ? ਤਾਂ ਚੇਲਿਆਂ ਨੇ ਕਿਹਾ ਕਿ ਨਹੀਂ, ਕਿਉਂਕਿ ਠੰਡ ਦੇ ਮੌਸਮ 'ਚ ਗਰਮੀ ਪਵੇ ਤੇ ਗਰਮੀ ਦੇ ਮੌਸਮ 'ਚ ਠੰਡ ਪੈਣ ਲੱਗੇ, ਇਹ ਮੌਸਮ ਤਾਂ ਕੁਦਰਤ 'ਤੇ ਨਿਰਭਰ ਕਰਦਾ ਹੈ, ਜੋ ਕਿ ਸਾਡੇ ਵੱਸ ਵਿੱਚ ਨਹੀਂ ਹੈ। ਫਿਰ ਮਹਾਤਮਾ ਜੀ ਕਹਿੰਦੇ ਹਨ ਕਿ ਠੀਕ ਉਸੇ ਤਰ੍ਹਾਂ ਜੋ ਚੀਜ਼ ਸਾਡੇ ਵੱਸ 'ਚ ਨਹੀਂ ਹੁੰਦੀ ਜਾਂ ਜੋ ਗੱਲਾਂ ਹੋ ਚੁੱਕੀਆਂ ਹਨ, ਜੇਕਰ ਅਸੀਂ ਉਹਨਾਂ ਘਟਨਾਵਾਂ ਨੂੰ ਲੈ ਕੇ ਵਾਰ-ਵਾਰ ਪਰੇਸ਼ਾਨ ਹੁੰਦੇ ਰਹਾਂਗੇ, ਉਸ ਦੀ ਬਹੁਤ ਜ਼ਿਆਦਾ ਪਰਵਾਹ ਕਰਾਂਗੇ, ਤਾਂ ਕੀ ਅਸੀਂ ਭੂਤਕਾਲ ਦੀਆਂ ਘਟਨਾਵਾਂ ਨੂੰ ਬਦਲ ਸਕਦੇ ਹਾਂ? ਚੇਲੇ ਕਹਿੰਦੇ ਹਨ ਕਿ ਨਹੀਂ ਗੁਰੂ ਜੀ। ਫਿਰ ਮਹਾਤਮਾ ਜੀ ਕਹਿੰਦੇ ਹਨ ਕਿ ਜੇਕਰ ਤੁਸੀਂ ਉਹਨਾਂ ਬੀਤੀਆਂ ਘਟਨਾਵਾਂ ਨੂੰ ਲੈ ਕੇ ਵਾਰ-ਵਾਰ ਚਿੰਤਾ 'ਚ ਰਹੋਗੇ ਤੇ ਉਸ ਚੀਜ਼ ਦੀ ਪਰਵਾਹ ਕਰੋਗੇ, ਤਾਂ ਤੁਸੀਂ ਪਰੇਸ਼ਾਨ ਹੁੰਦੇ ਚਲੇ ਜਾਓਗੇ। ਇਸ ਲਈ ਤੁਹਾਡੀ ਜ਼ਿੰਦਗੀ ਵਿੱਚ ਜੋ ਵਾਪਰ ਚੁੱਕਿਆ ਹੈ, ਕੋਸ਼ਿਸ਼ ਕਰੋ ਉਸ ਨੂੰ ਭੁੱਲਣ ਦੀ। ਉਸ ਦਾ ਇੱਕਮਾਤਰ ਤਰੀਕਾ ਹੈ ਆਪਣੇ ਆਉਣ ਵਾਲੇ ਸਮੇਂ ਤੇ ਭਵਿੱਖ 'ਚ ਹੋਣ ਵਾਲੀਆਂ ਚੀਜ਼ਾਂ 'ਤੇ ਆਪਣਾ ਧਿਆਨ ਕੇਂਦਰਿਤ ਕਰਨਾ ਸ਼ੁਰੂ ਕਰੋ। ਮਹਾਤਮਾ ਜੀ ਅੱਗੇ ਕਹਿੰਦੇ ਹਨ ਕਿ ਮਾਨਸਿਕ ਤੌਰ 'ਤੇ ਮਜ਼ਬੂਤ ਬਣਨ ਦਾ ਦੂਜਾ ਨਿਯਮ ਹੈ ਧਿਆਨ 'ਚ ਬੈਠਣ ਦੀ ਆਦਤ ਪਾਓ। ਮਹਾਤਮਾ ਜੀ ਦੱਸਦੇ ਹਨ ਕਿ ਜਦੋਂ ਗੌਤਮ ਬੁੱਧ ਸੱਚ ਦੀ ਖੋਜ ਵਿੱਚ ਨਿਕਲੇ ਸਨ ਤਾਂ ਉਹਨਾਂ ਨੇ ਬਹੁਤ ਸਾਰੇ ਉਪਾਅ ਕੀਤੇ, ਬਹੁਤ ਸਾਰੇ ਕਰਮਕਾਂਡ ਕੀਤੇ, ਪਰ ਉਹਨਾਂ ਕਰਮਕਾਂਡਾਂ ਦੀ ਵਜ੍ਹਾ ਨਾਲ ਉਹਨਾਂ ਨੂੰ ਕੁਝ ਜ਼ਿਆਦਾ ਹਾਸਲ ਨਹੀਂ ਹੋਇਆ ਤੇ ਉਹਨਾਂ ਦਾ ਸਰੀਰ ਦੁਬਲਾ ਪਤਲਾ ਹੁੰਦਾ ਚਲਾ ਗਿਆ, ਪਰ ਉਹ ਸੱਚ ਦੀ ਖੋਜ ਕਰਨ ਵਿੱਚ ਅਸਫਲ ਹੁੰਦੇ ਗਏ। ਉਹਨਾਂ ਦੇ ਗੁਰੂਆਂ ਨੇ ਉਹਨਾਂ ਨੂੰ ਬਹੁਤ ਸਾਰੇ ਕਰਮਕਾਂਡ ਦੱਸੇ, ਪਰ ਉਹਨਾਂ ਕਰਮਕਾਂਡਾਂ ਦਾ ਕੋਈ ਮਤਲਬ ਨਾ ਹੋਇਆ। ਆਖਰ 'ਚ ਜਦੋਂ ਭਗਵਾਨ ਗੌਤਮ ਖੁਦ ਧਿਆਨ ਦੀ ਅਵਸਥਾ 'ਚ ਬੈਠੇ ਤਾਂ ਹੌਲੀ-ਹੌਲੀ ਧਿਆਨ ਦੀਆਂ ਗਹਿਰਾਈਆਂ 'ਚ ਜਾ ਕੇ ਉਹਨਾਂ ਨੂੰ ਉਹਨਾਂ ਸਾਰੀ ਬਾਰੇ ਪਤਾ ਲੱਗਣ ਲੱਗਿਆ ਜਿਸ ਚੀਜ਼ ਦੀ ਉਹ ਖੋਜ 'ਚ ਨਿਕਲੇ ਸਨ। ਧਿਆਨ ਦੇ ਜ਼ਰੀਏ ਉਹਨਾਂ ਨੇ ਆਪਣੇ ਸਾਰੇ ਵਿਚਾਰਾਂ 'ਤੇ ਜਿੱਤ ਹਾਸਲ ਕਰ ਲਈ ਸੀ। ਉਹਨਾਂ ਨੇ ਪਾਪੀ ਮਾਰਗ ਨੂੰ ਹਰਾ ਦਿੱਤਾ ਸੀ, ਕਾਮ ਵਾਸਨਾ 'ਤੇ ਜਿੱਤ ਹਾਸਲ ਕੀਤੀ ਸੀ, ਆਪਣੀ ਹਰ ਇੱਕ ਭਾਵਨਾ 'ਤੇ ਜਿੱਤ ਪਾ ਲਈ। ਤੇ ਇਹ ਸਭ ਉਦੋਂ ਹੀ ਹੋਇਆ ਜਦੋਂ ਗਿਆਨ ਦੀ ਡੂੰਘੀ ਅਵਸਥਾ 'ਚ ਬੈਠੇ ਤੇ ਕਈ ਦਿਨਾਂ ਤੱਕ ਇਸ ਤਰ੍ਹਾਂ ਹੀ ਬੈਠੇ ਰਹੇ। ਧਿਆਨ ਕਰਦੇ ਸਮੇਂ ਉਹਨਾਂ ਦਾ ਮਨ ਤੇ ਦਿਮਾਗ ਬਹੁਤ ਹੀ ਸ਼ਾਂਤ ਹੋ ਜਾਂਦਾ ਹੈ ਤੇ ਜਿਵੇਂ ਹੀ ਅਸੀਂ ਕਿਸੇ ਵਸਤੂ 'ਤੇ ਜਾਂ ਕਿਸੇ ਬਾਰੇ ਜਾਂ ਕਿਸੇ ਚੀਜ਼ ਬਾਰੇ ਵਿਚਾਰ ਕਰਦੇ ਹਾਂ ਤਾਂ ਸਾਡਾ ਪੂਰਾ ਧਿਆਨ ਉਸੇ 'ਤੇ ਕੇਂਦਰਿਤ ਰਹਿੰਦਾ ਹੈ। ਸਾਡਾ ਦਿਮਾਗ ਇੱਧਰ-ਉੱਧਰ ਭੱਜਦਾ ਨਹੀਂ ਤੇ ਅਸੀਂ ਚੀਜ਼ਾਂ ਨੂੰ ਬਹੁਤ ਚੰਗੇ ਤਰੀਕੇ ਨਾਲ ਸਮਝ ਪਾਉਂਦੇ ਹਾਂ। ਧਿਆਨ ਦੀ ਇੱਕ ਇਸ ਤਰ੍ਹਾਂ ਦਾ ਤਰੀਕਾ ਹੈ ਜੋ ਤੁਹਾਨੂੰ ਹਰ ਤਰੀਕੇ ਨਾਲ ਤੁਹਾਡੇ ਦਿਮਾਗ ਨੂੰ ਮਜ਼ਬੂਤ ਬਣਾਉਂਦਾ ਹੈ। ਤੀਜਾ ਨਿਯਮ ਹੈ ਬਹੁਤ ਜ਼ਿਆਦਾ ਕਿਸੇ ਤੋਂ ਉਮੀਦ ਨਾ ਰੱਖਣਾ। ਮਹਾਤਮਾ ਨੇ ਕਿਹਾ ਕਿ ਤੁਸੀਂ ਸਾਰਿਆਂ ਨੇ ਆਪਣੀ ਮਰਜ਼ੀ ਨਾਲ ਜਨਮ ਲਿਆ ਹੈ, ਆਪਣੀ ਮਰਜ਼ੀ ਨਾਲ ਹੀ ਗਰਭ ਦੀ ਚੋਣ ਕੀਤੀ ਹੈ, ਪਰ ਇਨਸਾਨ ਜਨਮ ਲੈਣ ਤੋਂ ਬਾਅਦ ਇਹ ਸਭ ਭੁੱਲ ਜਾਂਦਾ ਹੈ ਕਿ ਉਸਨੇ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ, ਉਸਨੇ ਕਿਸ ਲਈ ਜਨਮ ਲਿਆ ਹੈ ਤੇ ਜਨਮ ਲੈਣ ਤੋਂ ਬਾਅਦ ਉਹ ਕਈ ਤਰ੍ਹਾਂ ਦੀਆਂ ਵਾਸਨਾਵਾਂ 'ਚ ਫਸ ਜਾਂਦਾ ਹੈ। ਇਸ ਸੰਸਾਰ ਦੀ ਮੋਹ ਮਾਇਆ 'ਚ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦਾ ਹੈ। ਉਹ ਖੁਦ ਨੂੰ ਜਾਣ ਹੀ ਨਹੀਂ ਪਾਉਂਦਾ, ਉਹ ਖੁਦ ਨੂੰ ਹੀ ਭੁੱਲ ਜਾਂਦਾ ਹੈ ਤੇ ਇਹੀ ਵਜ੍ਹਾ ਹੁੰਦੀ ਹੈ ਕਿ ਉਹ ਤਰ੍ਹਾਂ ਤਰ੍ਹਾਂ ਦੇ ਲੋਕਾਂ ਤੋਂ ਬਹੁਤ ਜ਼ਿਆਦਾ ਉਮੀਦ ਲਗਾ ਬੈਠਦਾ ਹੈ। ਉਮੀਦ ਦੁੱਖਾਂ ਦਾ ਕਾਰਨ ਬਣਦੀਆਂ ਹਨ। ਜਿਸ ਵੀ ਮਨੁੱਖ ਵਸਤੂ ਤੋਂ ਤੁਹਾਨੂੰ ਉਮੀਦ ਜ਼ਿਆਦਾ ਵਧਣ ਲੱਗਦੀਆਂ ਹਨ, ਆਉਣ ਵਾਲੇ ਸਮੇਂ ਸਭ ਤੋਂ ਜ਼ਿਆਦਾ ਦੁੱਖ ਤੁਹਾਨੂੰ ਉਸੇ ਤੋਂ ਮਿਲਣ ਵਾਲਾ ਹੈ, ਕਿਉਂਕਿ ਜਿੱਥੇ ਉਮੀਦ ਹੁੰਦੀ ਹੈ ਉੱਥੇ ਹੀ ਦੁੱਖ ਹੁੰਦਾ ਹੈ। ਜਦੋਂ ਕਿਸੇ ਦੂਜੇ ਤੋਂ ਤੁਸੀਂ ਜ਼ਿਆਦਾ ਉਮੀਦ ਲਗਾ ਲੈਂਦੇ ਹੋ ਤੇ ਉਹ ਵਿਅਕਤੀ ਤੁਹਾਡੀਆਂ ਉਮੀਦਾਂ 'ਤੇ ਖਰਾ ਨਹੀਂ ਉਤਰਦਾ, ਤਾਂ ਸਭ ਤੋਂ ਜ਼ਿਆਦਾ ਦੁੱਖ ਤੁਹਾਨੂੰ ਉਸੇ ਤੋਂ ਹੋਣ ਵਾਲਾ ਹੈ, ਕਿਉਂਕਿ ਜਦੋਂ ਉਮੀਦ ਟੁੱਟਦੀ ਹੈ ਤਾਂ ਦੁੱਖ ਬਹੁਤ ਜ਼ਿਆਦਾ ਹੁੰਦਾ ਹੈ। ਇਸ ਲਈ ਇਸ ਸੰਸਾਰਿਕ, ਇਸ ਭੌਤਿਕ ਜੀਵਨ ਤੋਂ ਬਹੁਤ ਜ਼ਿਆਦਾ ਉਮੀਦ ਤੇ ਬਹੁਤ ਜ਼ਿਆਦਾ ਮੋਹ ਕਿਸੇ ਵੀ ਮਨੁੱਖ ਨਾਲ ਨਾ ਕਰੋ। ਉਸੇ ਵੇਲੇ ਇੱਕ ਚੇਲਾ ਉੱਠ ਖੜ੍ਹਾ ਹੁੰਦਾ ਹੈ ਤੇ ਕਹਿੰਦਾ ਹੈ ਕਿ ਹੇ ਗੁਰੂ, ਹੁਣ ਅਸੀਂ ਬਿਨਾਂ ਉਮੀਦ ਤੋਂ ਕਿਵੇਂ ਜੀ ਸਕਦੇ ਹਾਂ? ਸਾਡੇ ਸਾਰਿਆਂ ਦੇ ਮਨ 'ਚ ਰਹਿੰਦਾ ਹੈ ਕਿ ਅਸੀਂ ਇਹ ਚੀਜ਼ ਕਰਨੀ ਹੈ, ਅਸੀਂ ਉਹ ਚੀਜ਼ ਕਰਨੀ ਹੈ, ਅਸੀਂ ਜੀਵਨ ਦੀਆਂ ਉਚਾਈਆਂ ਨੂੰ ਹਾਸਲ ਕਰਨਾ ਹੈ। ਬਿਨਾਂ ਉਮੀਦ ਤੇ ਤਾਂ ਜ਼ਿੰਦਗੀ 'ਚ ਅਸੀਂ ਅੱਗੇ ਨਹੀਂ ਵਧ ਸਕਦੇ। ਮਹਾਤਮਾ ਨੇ ਕਿਹਾ ਕਿ ਕੁਝ ਪਾਉਣ ਦੀ ਲਾਲਸਾ, ਕੁਝ ਵੱਡਾ ਬਣਨ ਦੀ ਲਾਲਸਾ ਜੀਵਨ 'ਚ ਜ਼ਰੂਰ ਤੁਹਾਨੂੰ ਉਚਾਈਆਂ 'ਤੇ ਲੈ ਕੇ ਜਾਵੇਗੀ। ਕੁਝ ਵੱਡਾ ਬਣਨ ਲਈ ਲਾਲਸਾ ਖੁਦ ਤੋਂ ਹੁੰਦੀ ਹੈ, ਨਾ ਕਿ ਕਿਸੇ ਵਿਅਕਤੀ, ਵਸਤੂ ਵਿਸ਼ੇਸ਼ ਤੋਂ। ਮੈਂ ਇੱਥੇ ਲੋਕਾਂ ਬਾਰੇ ਗੱਲ ਕਰ ਰਿਹਾ ਹਾਂ। ਕਈ ਵਾਰ ਹੁੰਦਾ ਹੈ ਕਿ ਮਾਪੇ ਜੋ ਆਪਣੇ ਜੀਵਨ 'ਚ ਹਾਸਲ ਨਹੀਂ ਕਰ ਪਾਏ, ਉਹ ਚਾਹੁੰਦੇ ਹਨ ਕਿ ਉਹ ਚੀਜ਼ ਉਹਨਾਂ ਦੇ ਬੱਚੇ ਹਾਸਲ ਕਰਨ। ਉਹ ਸਾਰਾ ਭਾਰ ਆਪਣੇ ਬੱਚਿਆਂ 'ਤੇ ਪਾ ਦਿੰਦੇ ਹਨ। ਬੱਚੇ ਉਹਨਾਂ ਦੇ ਹਿਸਾਬ ਨਾਲ ਚੱਲਣ ਤੇ ਉਹਨਾਂ ਦੀਆਂ ਉਮੀਦਾਂ ਨੂੰ ਪੂਰਾ ਕਰਨ ਜੋ ਉਹਨਾਂ ਨੇ ਆਪਣੇ ਜ਼ਿੰਦਗੀ ਵਿੱਚ ਹਾਸਲ ਨਹੀਂ ਕੀਤੀਆਂ।
ਇਹ ਕੰਮ ਹੁਣ ਉਹਨਾਂ ਦੇ ਬੱਚੇ ਕਰਨ ਤੇ ਲਗਭਗ ਇਸ ਸਮੇਂ ਤਾਂ ਸਾਰੇ ਮਾਪੇ ਇਹੀ ਕਹਿ ਰਹੇ ਹਨ। ਬਹੁਤ ਘੱਟ ਲੋਕ ਹੁੰਦੇ ਹਨ ਜੋ ਆਪਣੇ ਬੱਚਿਆਂ ਨੂੰ ਆਜ਼ਾਦ ਰੱਖਦੇ ਹਨ। ਮੇਰੀ ਸਾਰਿਆਂ ਤੋਂ ਗੁਜ਼ਾਰਿਸ਼ ਹੈ ਕਿ ਆਪਣੀਆਂ ਉਮੀਦਾਂ ਦਾ ਪਹਾੜ ਆਪਣੇ ਬੱਚਿਆਂ 'ਤੇ ਨਾ ਥੋਪੋ। ਮਹਾਤਮਾ ਜੀ ਕਹਿੰਦੇ ਹਨ ਕਿ ਮਾਨਸਿਕ ਤੌਰ 'ਤੇ ਮਜ਼ਬੂਤ ਹੋਣ ਦਾ ਚੌਥਾ ਨਿਯਮ ਹੈ, ਪਹਿਲੀ ਵਾਰ 'ਚ ਕਿਸੇ ਕੰਮ 'ਚ ਫੇਲ੍ਹ ਹੋਣ ਤੋਂ ਨਾ ਡਰੋ। ਮਹਾਤਮਾ ਜੀ ਨੇ ਕਿਹਾ ਕਿ ਜੇਕਰ ਤੁਸੀਂ ਆਪਣੇ 'ਤੇ ਹਾਵੀ ਹੋ ਜਾਵੋਗੇ ਤਾਂ ਤੁਸੀਂ ਜ਼ਰੂਰ ਅਸਫਲ ਹੋ ਜਾਵੋਗੇ। ਆਪਣੀ ਜ਼ਿੰਦਗੀ 'ਚ ਉਹ ਇਨਸਾਨ ਸਭ ਤੋਂ ਜ਼ਿਆਦਾ ਅਸਫਲ ਹੁੰਦਾ ਹੈ ਜਿਸ ਨੂੰ ਆਪਣੇ ਟੀਚੇ ਨੂੰ ਪਾਉਣ ਦਾ ਡਰ ਰਹਿੰਦਾ ਹੈ। ਜੇਕਰ ਡਰ ਤੁਹਾਡੀ ਜ਼ਿੰਦਗੀ 'ਚ ਵੱਧ ਗਿਆ ਤਾਂ ਤੁਹਾਨੂੰ ਅਸਫਲਤਾ ਵੱਲ ਜ਼ਰੂਰ ਲੈ ਜਾਵੇਗਾ, ਕਿਉਂਕਿ ਡਰ ਤੁਹਾਡੇ ਆਤਮ ਬਲ ਨੂੰ, ਤੁਹਾਡੇ ਆਤਮ ਵਿਸ਼ਵਾਸ ਨੂੰ ਡਗਮਗਾ ਦੇਵੇਗਾ, ਕਮਜ਼ੋਰ ਕਰ ਦੇਵੇਗਾ ਤੇ ਤੁਹਾਡਾ ਆਤਮ ਬਲ, ਆਤਮ ਵਿਸ਼ਵਾਸ ਕਮਜ਼ੋਰ ਹੋ ਜਾਵੇਗਾ। ਤਾਂ ਤੁਸੀਂ ਜ਼ਰੂਰੀ ਹੀ ਆਪਣੇ ਟੀਚੇ ਨੂੰ ਪਾਉਣ 'ਚ ਅਸਮਰਥ ਮਹਿਸੂਸ ਕਰੋਗੇ ਤੇ ਇਹੀ ਅਸਮਰਥਤਾ ਤੁਹਾਨੂੰ ਅਸਫਲਤਾ ਵੱਲ ਲੈ ਜਾਵੇਗੀ। ਇਸ ਲਈ ਜ਼ਿੰਦਗੀ 'ਚ ਜਦੋਂ ਤੁਸੀਂ ਆਪਣੇ ਟੀਚੇ ਦੀ ਪ੍ਰਾਪਤੀ ਲਈ ਅੱਗੇ ਵਧੋ ਤਾਂ ਮਨ 'ਚ ਕਿਸੇ ਵੀ ਚੀਜ਼ ਦੀ ਸ਼ੰਕਾ ਨਾ ਰੱਖੋ ਕਿ ਮੈਂ ਫੇਲ੍ਹ ਹੋ ਜਾਵਾਂਗਾ, ਜੇਕਰ ਇਹ ਨਾ ਹੋਇਆ ਤਾਂ ਇਹ ਹੋ ਜਾਵੇਗਾ। ਇਹ ਸਭ ਗੱਲਾਂ ਆਪਣੇ ਦਿਮਾਗ 'ਚੋਂ ਹਟਾ ਦਿਓ, ਕਿਉਂਕਿ ਇਹ ਸਾਰੀਆਂ ਗੱਲਾਂ ਤੁਹਾਨੂੰ ਡਰ ਵੱਲ ਲੈ ਕੇ ਜਾਣਗੀਆਂ ਤੇ ਜਦੋਂ ਡਰ ਵਧੇਗਾ ਤਾਂ ਸਾਰੀਆਂ ਸ਼ੰਕਾਵਾਂ ਤੁਹਾਡੇ ਦਿਮਾਗ 'ਚ ਪੈਦਾ ਹੋਣਗੀਆਂ। ਤੁਹਾਨੂੰ ਘਬਰਾਹਟ ਹੋ ਸਕਦੀ ਹੈ, ਤੁਹਾਨੂੰ ਨੀਂਦ ਨਹੀਂ ਆਵੇਗੀ, ਰਾਤ ਨੂੰ ਮਨ ਬੇਚੈਨ ਹੋਣ ਲੱਗੇਗਾ, ਕਿਉਂਕਿ ਤੁਹਾਡਾ ਡਰ ਤੁਹਾਨੂੰ ਅਸਫਲਤਾ ਵੱਲ ਲੈ ਜਾ ਰਿਹਾ ਹੈ। ਤੇ ਜਦੋਂ ਅਸਫਲਤਾ ਦਾ ਵਿਚਾਰ ਤੁਹਾਡੇ ਦਿਮਾਗ 'ਚ ਆਵੇਗਾ ਤਾਂ ਤੁਸੀਂ ਜ਼ਿਆਦਾ ਡਰਨ ਲੱਗੋਗੇ। ਇਸ ਲਈ ਜ਼ਿੰਦਗੀ 'ਚ ਜਦੋਂ ਤੁਸੀਂ ਆਪਣੇ ਟੀਚੇ ਦੀ ਪ੍ਰਾਪਤੀ ਲਈ ਅੱਗੇ ਵਧੋ ਤਾਂ ਮਨ 'ਚ ਕੋਈ ਹਿਚਕਿਚਾਹਟ ਨਾ ਰੱਖੋ, ਸਿਰਫ ਤੇ ਸਿਰਫ ਆਪਣੇ ਕੰਮ 'ਤੇ ਧਿਆਨ ਦਿਓ ਤਾਂ ਜ਼ਰੂਰ ਸਫਲ ਹੋ ਜਾਓਗੇ। ਮਹਾਤਮਾ ਜੀ ਅੱਗੇ ਦੱਸਦੇ ਹਨ ਕਿ ਪੰਜਵਾਂ ਨਿਯਮ ਹੈ ਮਾਨਸਿਕ ਤੌਰ 'ਤੇ ਮਜ਼ਬੂਤ ਬਣਨਾ। ਜ਼ਿੰਦਗੀ ਵਿੱਚ ਕਦੇ ਵੀ ਆਪਣੇ ਆਪ ਨੂੰ ਕੋਸੋ ਨਾ। ਜੋ ਇਨਸਾਨ ਜਿੰਨਾ ਜ਼ਿਆਦਾ ਸੰਘਰਸ਼ ਕਰਦਾ ਹੈ, ਓਨਾ ਜ਼ਿਆਦਾ ਮਜ਼ਬੂਤ ਬਣਦਾ ਜਾਂਦਾ ਹੈ। ਜਿੰਨਾ ਜ਼ਿਆਦਾ ਤੁਸੀਂ ਮਜ਼ਬੂਤ ਬਣੋਗੇ, ਓਨਾ ਹੀ ਜ਼ਿਆਦਾ ਤੁਸੀਂ ਕਾਬਲ ਹੁੰਦੇ ਜਾਓਗੇ। ਇਸ ਲਈ ਜੇਕਰ ਤੁਸੀਂ ਕਿਸੇ ਵੀ ਚੀਜ਼ 'ਚ ਅਸਫਲ ਹੁੰਦੇ ਹੋ ਜਾਂ ਕੋਈ ਚੀਜ਼ ਤੁਹਾਡੀ ਇੱਛਾ ਦੇ ਅਨੁਸਾਰ ਨਹੀਂ ਹੁੰਦੀ ਜਾਂ ਤੁਸੀਂ ਕੁਝ ਇਸ ਤਰ੍ਹਾਂ ਦਾ ਕੰਮ ਕੀਤਾ ਹੋਵੇ ਜੋ ਨਹੀਂ ਕਰਨਾ ਚਾਹੀਦਾ, ਤੇ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਜੇਕਰ ਤੁਸੀਂ ਪਰੇਸ਼ਾਨ ਹੋ ਰਹੇ ਹੋ, ਖੁਦ ਨੂੰ ਕੋਸ ਰਹੇ ਹੋ, ਤਾਂ ਇਹ ਤੁਹਾਡੇ ਮਾਨਸਿਕ ਰੂਪ ਨੂੰ ਕਮਜ਼ੋਰ ਕਰਦਾ ਚਲਾ ਜਾਵੇਗਾ, ਕਿਉਂਕਿ ਖੁਦ ਨੂੰ ਕੋਸਣਾ ਬਹੁਤ ਜ਼ਿਆਦਾ ਖਤਰਨਾਕ ਹੁੰਦਾ ਹੈ। ਇਹ ਤੁਹਾਡੇ ਦਿਮਾਗ ਦੀ ਸਮਰੱਥਾ ਨੂੰ ਘੱਟ ਕਰ ਦੇਵੇਗਾ, ਤੁਹਾਡੀ ਸੋਚਣ ਸਮਝਣ ਦੀ ਸ਼ਕਤੀ ਨੂੰ ਘਟਾ ਦੇਵੇਗਾ।
ਤੁਹਾਡੇ ਆਤਮ ਬਲ, ਆਤਮ ਵਿਸ਼ਵਾਸ ਨੂੰ ਘੱਟ ਕਰ ਦੇਵੇਗਾ। ਇਸ ਲਈ ਜ਼ਿੰਦਗੀ 'ਚ ਕਦੇ ਵੀ ਕਿਸੇ ਵੀ ਕੰਮ ਲਈ ਖੁਦ ਨੂੰ ਕੋਸਣਾ ਨਹੀਂ, ਕਿਉਂਕਿ ਜੇਕਰ ਉਹ ਕੰਮ ਤੁਹਾਡੇ ਤੋਂ ਨਹੀਂ ਹੋਇਆ ਜਾਂ ਜੋ ਤੁਸੀਂ ਸੋਚ ਰਹੇ ਹੋ ਉਹ ਜ਼ਿੰਦਗੀ 'ਚ ਨਹੀਂ ਕਰ ਸਕੇ, ਤਾਂ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਅਸਫਲ ਹੋ ਗਏ। ਤੁਸੀਂ ਆਪਣੀ ਪ੍ਰਤਿਭਾ ਦੇ ਹਿਸਾਬ ਨਾਲ ਕੰਮ ਕਰੋ। ਜੇਕਰ ਤੁਸੀਂ ਆਪਣੀ ਪ੍ਰਤਿਭਾ ਦੇ ਹਿਸਾਬ ਨਾਲ ਕੰਮ ਕਰੋਗੇ ਤਾਂ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਗੁਰੂ ਜੀ ਕਹਿੰਦੇ ਹਨ ਕਿ ਮਾਨਸਿਕ ਤੌਰ 'ਤੇ ਮਜ਼ਬੂਤ ਬਣਨ ਦਾ ਛੇਵਾਂ ਨਿਯਮ ਹੈ, ਆਪਣੀ ਊਰਜਾ ਨੂੰ ਬਰਬਾਦ ਨਾ ਕਰੋ। ਗੁਰੂ ਜੀ ਕਹਿੰਦੇ ਹਨ ਕਿ ਤੁਹਾਡੇ ਸਭ ਦੇ ਅੰਦਰ ਬਹੁਤ ਸਾਰੀ ਊਰਜਾ ਹੈ। ਕਦੇ ਵੀ ਆਪਣੀ ਊਰਜਾ ਨੂੰ ਗਲਤ ਕੰਮਾਂ 'ਚ, ਗਲਤ ਲੋਕਾਂ 'ਤੇ ਬਰਬਾਦ ਨਾ ਕਰੋ, ਕਿਉਂਕਿ ਜੇਕਰ ਤੁਸੀਂ ਆਪਣੀ ਊਰਜਾ ਨੂੰ ਬਰਬਾਦ ਕਰੋਗੇ ਤਾਂ ਉਹ ਤੁਹਾਨੂੰ ਬਰਬਾਦੀ ਵੱਲ ਲੈ ਜਾਵੇਗੀ, ਕਿਉਂਕਿ ਹਾਲੇ ਤੱਕ ਤੁਹਾਡੇ ਸਾਰਿਆਂ ਕੋਲ ਬਹੁਤ ਜ਼ਿਆਦਾ ਊਰਜਾ ਹੈ। ਜੇਕਰ ਤੁਸੀਂ ਸਾਰੀ ਊਰਜਾ ਨਾਲ ਆਪਣੇ ਟੀਚੇ 'ਤੇ ਜੁਟ ਜਾਓਗੇ ਤਾਂ ਤੁਸੀਂ ਜ਼ਰੂਰ ਸਫਲ ਹੋ ਜਾਓਗੇ, ਪਰ ਜੇਕਰ ਤੁਸੀਂ ਊਰਜਾ ਨੂੰ ਗਲਤ ਜਗ੍ਹਾ 'ਤੇ ਲਾਓਗੇ ਤਾਂ ਤੁਹਾਡੀ ਊਰਜਾ ਬਿਖਰਨ ਲੱਗੇਗੀ ਤੇ ਜਦੋਂ ਊਰਜਾ ਬਿਖਰਨ ਲੱਗੇਗੀ ਤਾਂ ਤੁਸੀਂ ਕਦੇ ਵੀ ਆਪਣੇ ਟੀਚੇ ਨੂੰ ਪ੍ਰਾਪਤ ਨਹੀਂ ਕਰ ਸਕੋਗੇ। ਗੁਰੂ ਜੀ ਅੱਗੇ ਕਹਿੰਦੇ ਹਨ ਕਿ ਮਾਨਸਿਕ ਤੌਰ 'ਤੇ ਮਜ਼ਬੂਤ ਬਣਨ ਦਾ ਸੱਤਵਾਂ ਨਿਯਮ ਹੈ, ਸੁਣੋ ਸਭ ਦੀ ਪਰ ਕਰੋ ਆਪਣੇ ਮਨ ਦੀ। ਗੁਰੂ ਜੀ ਆਪਣੇ ਚੇਲਿਆਂ ਨੂੰ ਕਹਿੰਦੇ ਹਨ ਕਿ ਪਹਿਲਾਂ ਧਿਆਨ ਨਾਲ ਤੁਸੀਂ ਇਹ ਪਤਾ ਕਰੋ ਕਿ ਤੁਹਾਡੇ ਅੰਦਰ ਕਿੰਨੀ ਸਮਰੱਥਾ ਹੈ। ਜੇਕਰ ਤੁਹਾਨੂੰ ਆਪਣੀ ਸਮਰੱਥਾ ਬਾਰੇ ਪਤਾ ਹੈ ਤਾਂ ਤੁਸੀਂ ਆਪਣੀ ਸਮਰੱਥਾ ਦੇ ਹਿਸਾਬ ਨਾਲ ਕੰਮ ਨੂੰ ਕਰੋ। ਭਲੇ ਹੀ ਲੱਖਾਂ ਲੋਕ ਤੁਹਾਨੂੰ ਇਹ ਕਹਿਣ ਕਿ ਤੁਸੀਂ ਇਹ ਕੰਮ ਨੂੰ ਨਹੀਂ ਕਰ ਸਕਦੇ, ਤਾਂ ਤੁਸੀਂ ਕਦੇ ਵੀ ਉਹਨਾਂ 'ਤੇ ਭਰੋਸਾ ਨਾ ਕਰੋ ਜਾਂ ਉਹਨਾਂ ਦੇ ਹਿਸਾਬ ਨਾਲ ਨਾ ਚੱਲੋ, ਕਿਉਂਕਿ ਸਰੀਰ ਤੁਹਾਡਾ ਆਪਣਾ ਹੈ। ਤੁਸੀਂ ਖੁਦ ਦੇ ਬਾਰੇ ਸੋਚੋ, ਕੋਈ ਤੁਹਾਡੇ ਤੋਂ ਜ਼ਿਆਦਾ ਤੁਹਾਡੇ ਬਾਰੇ ਨਹੀਂ ਜਾਣ ਸਕੇਗਾ। ਤੁਹਾਨੂੰ ਸਾਰਿਆਂ ਨੂੰ ਆਪਣੇ ਆਪਣੇ ਬਾਰੇ ਪਤਾ ਹੋਵੇਗਾ, ਆਪਣੇ ਆਪ ਦੀ ਸਮਰੱਥਾ ਬਾਰੇ ਪਤਾ ਹੋਵੇਗਾ ਕਿ ਤੁਸੀਂ ਇਸ ਕੰਮ ਨੂੰ ਕਿਸ ਤਰ੍ਹਾਂ ਕਰ ਸਕਦੇ ਹੋ। ਕੋਈ ਕਿਸੇ ਕੰਮ ਨੂੰ ਬਹੁਤ ਜਲਦੀ ਕਰ ਸਕਦਾ ਹੈ ਤਾਂ ਕੋਈ ਥੋੜ੍ਹਾ ਸਮਾਂ ਲਗਾ ਸਕਦਾ ਹੈ। ਇਸ ਲਈ ਤੁਹਾਡੇ ਅੰਦਰ ਦੀ ਜੋ ਸਮਰੱਥਾ ਹੈ, ਆਪਣੀ ਸਮਰੱਥਾ ਦੇ ਹਿਸਾਬ ਨਾਲ ਹੀ ਆਪਣੇ ਕੰਮਾਂ ਦੀ ਚੋਣ ਕਰੋ ਤੇ ਜਦੋਂ ਤੁਸੀਂ ਆਪਣੀ ਸਮਰੱਥਾ ਦੇ ਹਿਸਾਬ ਨਾਲ ਕੰਮ ਨੂੰ ਕਰੋਗੇ, ਖੁਦ ਦੇ ਅੰਦਰ ਦੀ ਆਵਾਜ਼ ਨੂੰ ਸੁਣੋਗੇ ਤਾਂ ਤੁਸੀਂ ਜ਼ਿੰਦਗੀ ਵਿੱਚ ਜ਼ਰੂਰ ਅੱਗੇ ਵਧੋਗੇ। ਗੁਰੂ ਜੀ ਅੱਗੇ ਕਹਿੰਦੇ ਹਨ ਕਿ ਮਾਨਸਿਕ ਤੌਰ 'ਤੇ ਮਜ਼ਬੂਤ ਬਣਨ ਦਾ ਅੱਠਵਾਂ ਨਿਯਮ ਹੈ, ਬੋਲਣਾ ਘੱਟ ਕਰੋ ਤੇ ਆਪਣੇ ਕੰਮ 'ਤੇ ਧਿਆਨ ਦਿਓ। ਜੋ ਇਨਸਾਨ ਬਹੁਤ ਜ਼ਿਆਦਾ ਬੋਲਦਾ ਹੈ, ਉਹ ਆਪਣੀ ਊਰਜਾ ਨੂੰ ਐਵੇਂ ਹੀ ਗਵਾ ਲੈਂਦਾ ਹੈ, ਕਿਉਂਕਿ ਜੋ ਬੋਲਦਾ ਜ਼ਿਆਦਾ ਹੈ ਉਹ ਸੋਚਦਾ ਘੱਟ ਹੈ, ਕਿਉਂਕਿ ਉਸਨੇ ਆਪਣੀ ਸਾਰੀ ਊਰਜਾ ਬੋਲਣ 'ਚ ਖਪਤ ਕਰ ਦਿੱਤੀ ਹੈ ਤੇ ਹੁਣ ਉਹ ਸੋਚੇਗਾ ਕੀ, ਉਸਨੂੰ ਸੋਚਣ ਦਾ ਸਮਾਂ ਹੀ ਨਹੀਂ ਮਿਲ ਸਕਿਆ। ਪਰ ਜੋ ਇਨਸਾਨ ਘੱਟ ਬੋਲਦਾ ਹੈ, ਉਸਨੂੰ ਸੋਚਣ ਦਾ ਸਮਾਂ ਜ਼ਿਆਦਾ ਮਿਲ ਜਾਂਦਾ ਹੈ ਤੇ ਜਦੋਂ ਤੁਸੀਂ ਕਿਸੇ ਗੱਲ 'ਤੇ ਜਾਂ ਕਿਸੇ ਚੀਜ਼ 'ਤੇ ਜ਼ਿਆਦਾ ਵਿਚਾਰ ਕਰੋਗੇ ਤਾਂ ਤੁਹਾਡੇ ਦਿਮਾਗ 'ਚ ਕਈ ਵਿਚਾਰ ਆਉਣਗੇ ਤੇ ਉਹ ਵਿਚਾਰ ਹੀ ਤੁਹਾਨੂੰ ਸਫਲਤਾ ਵੱਲ ਜ਼ਰੂਰ ਲੈ ਜਾਣਗੇ।
ਗੁਰੂ ਜੀ ਕਹਿੰਦੇ ਹਨ ਕਿ ਜੇਕਰ ਮੈਂ ਤੁਹਾਡੇ ਤੋਂ ਕੁਝ ਸਵਾਲ ਪੁੱਛਾਂ ਤਾਂ ਸਭ ਤੋਂ ਪਹਿਲਾਂ ਤੁਸੀਂ ਸੋਚਦੇ ਹੋ, ਤੁਰੰਤ ਬੋਲ ਤਾਂ ਨਹੀਂ ਦਿੰਦੇ। ਪਰ ਜੇਕਰ ਕੋਈ ਇੱਥੇ ਬੈਠਾ ਹੈ ਤੇ ਉਹ ਆਪਣੇ ਸਾਥੀ ਨਾਲ ਗੱਲਾਂ ਕਰ ਰਿਹਾ ਹੈ ਤਾਂ ਉਹ ਕਦੇ ਤੁਹਾਡੀ ਗੱਲ ਤੇ ਧਿਆਨ ਨਹੀਂ ਦੇ ਸਕੇਗਾ ਤੇ ਜਦੋਂ ਅਸੀਂ ਪ੍ਰਸ਼ਨ ਪੁੱਛਾਂਗੇ ਤਾਂ ਉਸ ਦਾ ਗਲਤ ਜਵਾਬ ਦੇਵੇਗਾ, ਕਿਉਂਕਿ ਉਹ ਬੋਲਣ 'ਚ ਆਪਣੀ ਊਰਜਾ ਵਿਅਰਥ ਕਰ ਰਿਹਾ ਹੈ, ਉਸਨੇ ਸਾਡੇ ਵੱਲ ਤਾਂ ਧਿਆਨ ਦਿੱਤਾ ਹੀ ਨਹੀਂ। ਪਰ ਜੋ ਚੇਲਾ ਸ਼ਾਂਤ ਹੈ, ਸਾਡੀਆਂ ਗੱਲਾਂ ਨੂੰ ਧਿਆਨ ਨਾਲ ਸੁਣ ਰਿਹਾ ਹੈ, ਤਾਂ ਉਹ ਸੋਚ ਵਿਚਾਰ ਕਰਕੇ ਆਪਣੇ ਤਰੀਕੇ ਨਾਲ ਉੱਤਰ ਦੇਵੇਗਾ ਤੇ ਉਸਦੇ ਉੱਤਰ ਵੀ ਸਹੀ ਹੋਣਗੇ। ਇਸ ਲਈ ਸਾਨੂੰ ਘੱਟ ਬੋਲਣ ਦਾ ਅਭਿਆਸ ਕਰਨਾ ਚਾਹੀਦਾ ਹੈ। ਜਦੋਂ ਅਸੀਂ ਘੱਟ ਬੋਲਣ ਦਾ ਅਭਿਆਸ ਕਰਾਂਗੇ ਤਾਂ ਤੁਸੀਂ ਕਿਸੇ ਵੀ ਗੱਲ ਤੇ, ਕਿਸੇ ਵੀ ਤੱਤ ਤੇ ਜ਼ਿਆਦਾ ਵਿਚਾਰ ਕਰ ਸਕੋਗੇ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਸਮੱਸਿਆ ਦਾ ਹੱਲ ਜ਼ਰੂਰ ਨਿਕਲ ਆਵੇਗਾ ਤੇ ਘੱਟ ਬੋਲਣ ਨਾਲ ਤੁਹਾਡੀ ਊਰਜਾ ਦੀ ਵੀ ਬਚਤ ਹੋਵੇਗੀ। ਉਸ ਊਰਜਾ ਨੂੰ ਸੋਚਣ ਤੇ ਲਗਾਓ। ਮਹਾਤਮਾ ਜੀ ਕਹਿੰਦੇ ਹਨ ਕਿ ਇਹ ਸਨ ਮਾਨਸਿਕ ਤੌਰ ਤੇ ਮਜ਼ਬੂਤ ਬਣਨ ਦੇ 8 ਨਿਯਮ। ਜੇਕਰ ਤੁਸੀਂ ਸਾਰੇ ਯਕੀਨ ਮੰਨ ਕੇ ਇਹਨਾਂ 8 ਨਿਯਮਾਂ ਦਾ ਪਾਲਨ ਆਪਣੀ ਜ਼ਿੰਦਗੀ 'ਚ ਕਰਦੇ ਹੋ ਤਾਂ ਤੁਸੀਂ ਮਾਨਸਿਕ ਤੌਰ ਤੇ ਜ਼ਰੂਰ ਮਜ਼ਬੂਤ ਬਣੋਗੇ। ਫਿਰ ਕੋਈ ਪਰੇਸ਼ਾਨੀ, ਕੋਈ ਰੁਕਾਵਟ ਤੁਹਾਡੀ ਜ਼ਿੰਦਗੀ 'ਚ ਨਹੀਂ ਆਉਣ ਵਾਲੀ। ਜੇਕਰ ਕੋਈ ਸਮੱਸਿਆ ਆਵੇਗੀ ਵੀ ਤਾਂ ਤੁਸੀਂ ਉਸ ਦਾ ਡਟ ਕੇ ਸਾਹਮਣਾ ਕਰ ਸਕੋਗੇ। ਦੋਸਤੋ, ਉਮੀਦ ਹੈ ਕਿ ਤੁਹਾਨੂੰ ਇਸ ਵੀਡੀਓ ਤੋਂ ਜ਼ਰੂਰ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ 'ਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।